ਸਤਿ ਸ਼੍ਰੀ ਅਕਾਲ, ਤੁਸੀਂ Ajit Web T V ਦੇਖ ਰਹੇ ਹੋ। ਇਸ ਵਕਤ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਚਚਰਾੜੀ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਖੜੇ ਹਾਂ। ਡਿਪਾਰਟਮੈਂਟ ਆਫ ਸਾਇੰਸ ਟੈਕਨੋਲੋਜੀ ਵੱਲੋਂ ਸੂਬਾ ਪੱਧਰੀ ਜਿਹੜੇ ਮੁਕਾਬਲੇ ਕਰਵਾਏ ਗਏ ਸੀ ਤੇ ਉਹਨਾਂ ਦੇ ਵਿੱਚ ਇਸ ਸਕੂਲ ਦੀ ਵਿਦਿਆਰਥਣ Agampreet Kaur ਨੇ ਪਹਿਲਾ ਸਥਾਨ ਹਾਸਲ ਕੀਤਾ ਔਰ ਵੱਖਰੀ ਕਿਸਮ ਦਾ ਜਿਹੜਾ ਪ੍ਰੋਜੈਕਟ ਉਹਨਾਂ ਮੁਕਾਬਲਿਆਂ ਦੇ ਵਿੱਚ ਲੈ ਕੇ ਗਏ ਸੀਗੇ। ਸੋ ਇੱਕ ਵਿਦਿਆਰਥੀ ਦੀ ਸਫਲਤਾ ਦੇ ਪਿੱਛੇ ਇੱਕ ਅਧਿਆਪਕ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਤੇ ਅਗਮਪ੍ਰੀਤ ਨੂੰ ਇਸ ਪ੍ਰੋਜੈਕਟ ਦੇ ਵਿੱਚ ਅਗਵਾਈ ਦੇਣ ਵਾਲੇ ਮੈਡਮ ਮੇਰੇ ਨਾਲ ਨੇ, ਲਵਜੀਤ ਕੌਰ। ਉਹਨਾਂ ਨੂੰ ਪੁੱਛਦੇ ਹਾਂ ਕਿ ਇਹ ਪ੍ਰੋਜੈਕਟ ਤਿਆਰ ਕਰਨ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੇ ਅੱਜ ਤੁਸੀਂ ਸਟੇਟ ਦੇ ਵਿੱਚੋਂ ਪਹਿਲਾ ਸਥਾਨ ਲੈ ਕੇ ਆਏ ਹੋ ਇਸ ਪ੍ਰੋਜੈਕਟ ਦੇ ਵਿੱਚ, ਤੇ ਜਦੋਂ ਇਹ ਤਿਆਰ ਕਰਨਾ ਸੀਗਾ ਉਦੋਂ ਤੁਹਾਨੂੰ ਲੱਗਦਾ ਸੀ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਨਹੀਂ ਜੀ, ਕੋਈ ਖਾਸ ਮੁਸ਼ਕਲ ਤਾਂ ਨਹੀਂ ਆਈ। ਇਹ ਪ੍ਰੋਜੈਕਟ ਜਿਹੜਾ ਹੈਗਾ ਸਾਡਾ, ਕੋਈ ਇਹ ਨਹੀਂ ਹੈਗਾ ਕਿ ਆਮ ਘਰਾਂ ਦੇ ਵਿੱਚ ਅਸੀਂ ਚੁੱਲ੍ਹਾ ਬਾਲਦੇ ਹੀ ਹਾਂ, ਤਾਂ ਉਸ ਚੁੱਲ੍ਹੇ 'ਚ ਜਿਹੜੀ ਐਨਰਜੀ ਆ ਵੇਸਟ ਹੋ ਰਹੀ ਆ ਆਪਣੇ ਹਵਾ ਦੇ ਵਿੱਚ। ਤਾਂ ਮਨ 'ਚ ਆਈਡੀਆ ਹੈ ਕਿ ਉਹਨੇ ਇਸ ਐਨਰਜੀ ਨੂੰ ਯੂਟਿਲਾਈਜ਼ ਕੀਤਾ ਜਾਵੇ, ਇਸ ਹੀਟ ਐਨਰਜੀ ਨੂੰ ਅਸੀਂ ਫੂਡ ਪ੍ਰੋਡਕਟ ਨੂੰ ਸੁਕਾਉਣ ਵਾਸਤੇ।
ਹੂੰ
ਤਾਂ ਕੁਝ ਮੁਸ਼ਕਲਾਂ ਨਹੀਂ ਹੈਗੀਆਂ ਵੈਸੇ, ਇਹ ਮੈਂ ਮੁਸ਼ਕਲ ਨਹੀਂ ਸਮਝਦੀ।
ਜੀ
ਜੇ ਆਪਾਂ ਕੰਮ ਕਰਨਾ ਹੋਵੇ ਤਾਂ ਕੋਈ ਮੁਸ਼ਕਲ ਨਹੀਂ।
ਜੀ।
ਹਾਂਜੀ।
ਤੇ ਅੱਜ ਜਦੋਂ ਤੁਸੀਂ ਸਟੇਟ ਜਿੱਤ ਲਿਆ, ਅੱਗੇ ਨੈਸ਼ਨਲ ਵਾਸਤੇ ਵੀ ਬੜਾ ਟਫ ਕੰਪੀਟੀਸ਼ਨ ਹੋਏਗਾ ਉੱਥੇ, ਉਹਦੇ ਵਾਸਤੇ ਕਿੰਨੀ ਕੁ ਤਿਆਰੀ ਹੈ ਸ਼ੁਰੂ ਕਰਤੀ?
ਅਜੇ ਤਿਆਰੀ ਸਾਡੀ ਸ਼ੁਰੂ ਹੋ ਚੁੱਕੀ ਹੈ ਜੀ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਸਟੇਟ ਜਿੱਤਣ ਤੋਂ ਬਾਅਦ ਅਸੀਂ ਨੈਸ਼ਨਲ ਵੀ ਜਿੱਤ ਕੇ ਆਵਾਂਗੇ। ਉਸ ਹਿਸਾਬ ਨਾਲ ਅਸੀਂ, ਮੈਂ ਔਰ ਮੇਰੇ ਬੱਚੇ ਨੇ ਤਿਆਰੀ ਸ਼ੁਰੂ ਕਰ ਦਿੱਤੀ। ਉਹਨਾਂ ਦਾ ਫਿਊਚਰ ਬਰਾਈਟ ਹੁੰਦਾ ਵਾ ਜਿਹੜੇ ਬੱਚੇ ਖੁਦ ਇਨੋਵੇਟਿਵ ਹੋਣ। ਤਾਂ ਇਹ ਬੱਚੇ ਨਾਲ ਦੀ ਨਾਲ ਉਸ ਤਰੀਕੇ ਨਾਲ ਕੰਮ ਕਰ ਰਹੀ ਆ ਜਿਸ ਤਰੀਕੇ ਨਾਲ ਇਹਨੂੰ ਦੱਸਿਆ ਜਾ ਰਿਹਾ ਵਾ, ਤਾਂ ਫਿਊਚਰ ਬਰਾਈਟ ਹੋਏਗਾ ਬੱਚੇ ਦਾ ਜੀ। ਤਾਂ ਸ਼ੁਭ ਕਾਮਨਾਵਾਂ ਮੇਰੀਆਂ ਵੀ ਉਹਦੇ ਬੱਚੇ ਦੇ ਨਾਲ।
ਸੋ ਇਹ ਪ੍ਰੋਜੈਕਟ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਿਆ ਔਰ ਕਿੰਨਾ ਇਹਦੇ ਉੱਤੇ ਖਰਚਾ ਆਇਆ ਤੇ ਕੰਪੀਟੀਸ਼ਨ ਕਿੰਨਾ ਟਫ ਸੀਗਾ, ਇਹ ਬਹੁਤ ਸਾਰੇ ਸਵਾਲ ਆ, ਗੱਲਬਾਤ ਜਵਾਬ ਲਵਾਂਗੇ ਅਗਮਪ੍ਰੀਤ ਤੋਂ। ਅਗਮਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੇ ਇਹ ਜਿਹੜਾ ਪ੍ਰੋਜੈਕਟ ਹੈ, ਪਹਿਲਾਂ ਮੈਂ ਇਹਦੇ ਬਾਰੇ ਜਾਣਨਾ ਚਾਹੂੰਗਾ ਤੇ ਇਹ ਜਿਹੜਾ ਕਿਵੇਂ ਤਿਆਰ ਕੀਤਾ, ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਤਿਆਰ ਕਰਨ ਦਾ?
ਇਹ ਖਿਆਲ ਮੇਰੇ ਟੀਚਰ ਤੋਂ ਆਇਆ। ਜਿਨ੍ਹਾਂ ਦੇਸ਼ਾਂ ਵਿੱਚ ਸੂਰਜ ਘੱਟ ਨਿਕਲਦਾ ਹੈ, ਉਹ ਜਿਹੇ ਦੇਸ਼ਾਂ ਵਿੱਚ ਇਹਦਾ ਕਾਫੀ ਫਾਇਦਾ ਹੁੰਦਾ ਵਾ, ਕਿਉਂਕਿ ਹਰ ਘਰ ਵਿੱਚ ਖਾਣਾ ਬਣਦਾ ਅਤੇ ਚੁੱਲ੍ਹਾ ਬਲਦਾ ਵਾ।
ਜੀ।
ਮੇਰੇ ਇਸ ਮਾਡਲ ਵਿੱਚ ਚੁੱਲ੍ਹੇ ਵਿੱਚ ਹੀ ਪਾਈਪ ਨੂੰ ਫਿੱਟ ਕੀਤਾ ਹੋਇਆ ਹੈ। ਪਾਈਪ ਦੇ ਮੂੰਹ ਤੇ ਇੱਕ ਪੱਖਾ ਫਿੱਟ ਕੀਤਾ ਹੋਇਆ ਹੈ। ਜਦੋਂ ਆਪਾਂ ਚੁੱਲ੍ਹੇ ਵਿੱਚ ਖਾਣਾ ਬਣਾਉਣ ਲਈ ਅੱਗ ਬਾਲਦੇ ਹਾਂ ਤੇ ਪਾਈਪ ਗਰਮ ਹੋ ਜਾਂਦੀ ਆ ਅਤੇ ਜਿਹੜਾ ਪਾਈਪ ਦਾ ਦੂਜਾ ਸਿਰਾ ਉਹ ਚੈਂਬਰ ਵਿੱਚ ਫਿੱਟ ਕੀਤਾ ਹੋਇਆ ਵਾ। ਜਦੋਂ ਪੱਖਾ ਚਲਾਇਆ ਜਾਂਦਾ ਵਾ ਤਾਂ ਪੱਖੇ ਰਾਹੀਂ ਗਰਮ ਹਵਾ ਪਾਈਪ ਵਿੱਚੋਂ ਹੁੰਦੀ ਹੋਈ ਚੈਂਬਰ ਵਿੱਚ ਚਲੀ ਜਾਂਦੀ ਹੈ। ਇਸ ਗਰਮ ਹਵਾ ਨਾਲ ਚੈਂਬਰ ਵਿੱਚ ਰੱਖੇ ਫੂਡ ਪ੍ਰੋਡਕਟ ਡਰਾਈ ਹੋ ਜਾਂਦੇ ਹਨ।
ਸੋ Agampreet, ਆ ਜਿਹੜਾ ਆ ਮੇਰੇ ਸਾਈਡ ਦੇ ਉੱਤੇ ਬਾਕਸ ਬਣਿਆ ਲੋਹੇ ਦਾ, ਇਹ ਕੀ ਕੰਮ ਕਰਦਾ?
ਸਰ, ਇਹ ਇੱਕ ਲੋਹੇ ਦਾ ਬਾਕਸ ਆ, ਇਹਦੇ ਮੂਹਰੇ ਇੱਕ ਪੱਖਾ ਫਿੱਟ ਕੀਤਾ ਹੋਇਆ ਹੈ।
ਅੱਛਾ ਅੱਛਾ, ਤੇ ਇਹ ਪੱਖਾ ਕੀ ਕੰਮ ਕਰਦਾ?
ਇਹ ਪੱਖਾ ਇਹ ਚੈਂਬਰ ਵਿੱਚ ਜਿਹੜੀ ਪਾਈਪ ਫਿੱਟ ਕੀਤੀ ਹੋਈ ਹੈ, ਇੱਕ ਆਹ ਹਵਾ ਭੇਜਦਾ, ਗਰਮ ਹਵਾ।
ਅੱਛਾ ਅੱਛਾ, ਤੇ ਇਹ ਵਿਚਕਾਰ ਜਿਹੜਾ ਚੁੱਲ੍ਹਾ, ਇਹ ਚੁੱਲ੍ਹਾ ਕਿਉਂ ਬਣਾਇਆ ਹੈ?
ਇਹ ਚੁੱਲ੍ਹਾ ਤਾਂ ਬਣਾਇਆ ਸਰ, ਜਦੋਂ ਆਪਾਂ ਚੁੱਲ੍ਹੇ ਵਿੱਚ ਅੱਗ ਬਾਲਦੇ ਹਾਂ, ਜਿਹੜੀ ਜਿਹੜੀ ਪਾਈਪ ਲੱਗੀ ਹੋਈ ਆ ਇਹ ਗਰਮ ਹੋ ਜਾਂਦੀ ਆ। ਇਹਦੇ ਜਦੋਂ ਆਪਾਂ ਪੱਖਾ ਚਲਾਇਆ ਜਾਂਦਾ ਵਾ, ਜਿਹੜੀ ਪਾਈਪ ਗਰਮ ਹੋ ਜਾਂਦੀ ਆ, ਜਦੋਂ ਪੱਖੇ ਰਾਹੀਂ ਫਿਰ ਗਰਮ ਹਵਾ ਚੈਂਬਰ ਵਿੱਚ ਚਲੀ ਜਾਂਦੀ ਆ।
ਅੱਛਾ, ਤੇ ਉਹ ਜਿਹੜੀ ਗਰਮ ਹਵਾ ਅੱਗੇ ਜਾ ਕੇ ਜਿਹੜਾ ਇਹ ਚੈਂਬਰ ਆ, ਇਹਦੇ ਵਿੱਚ ਪਿਆ ਸਮਾਨ ਆ, ਉਹਨੂੰ ਹੀਟ ਦਿੰਦੀ ਆ ਇਹ?
ਇਹ ਡਰਾਈ ਕਰਦਾ ਸਰ, ਹਾਂਜੀ, ਹੀਟ ਦਿੰਦੀ ਆ।
ਅੱਛਾ ਅੱਛਾ, ਠੀਕ ਹੈ। ਤੇ ਇਹਨੂੰ ਜਿਹੜੀ ਇਹਦੇ ਵਿੱਚ ਕੀ ਕੀ ਰੱਖ ਸਕਦੇ ਆ ਆਪਾਂ ਇਹ ਚੈਂਬਰ 'ਚ?
ਇਹ 'ਚ ਆਪਾਂ ਸਰ ਬਹੁਤ ਕੁਛ ਰੱਖ ਸਕਦੇ ਹਾਂ। ਇਹ 'ਚ ਆਪਾਂ ਸਾਗ, ਪਾਲਕ, ਸ਼ਲਗਮ, ਮੂਲੀ, ਮਟਰ, ਪੁਦੀਨਾ ਅਤੇ ਇਸੇ ਤਰ੍ਹਾਂ ਅਸੀਂ ਕਈ ਫਲਾਂ ਨੂੰ ਵੀ ਸੁਕਾ ਕੇ ਰੱਖ ਸਕਦੇ ਹਾਂ, ਜਿਵੇਂ ਅੰਗੂਰ, ਆਲੂ ਬੁਖਾਰਾ, ਅੰਜੀਰ, ਖੁਰਮਨੀ, ਬੇਰ, ਕੇਲੇ ਦੀ ਚਿਪਸ, ਸੰਤਰੇ ਦੇ ਪੀਲ ਆਦਿ। ਜਿਵੇਂ ਜਿਵੇਂ ਹੁਣ ਸਾਡੇ ਦੇਸ਼ਾਂ ਵਿੱਚ ਪਿਆਜ਼ ਕਾਫੀ ਮਹਿੰਗੇ ਹੋ ਜਾਂਦੇ ਆ, ਜਦੋਂ ਪਿਆਜ਼ ਸਸਤੇ ਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਡੀਹਾਈਡਰੇਟ ਕਰਕੇ ਸਟੋਰ ਕਰਕੇ ਰੱਖ ਸਕਦੇ ਆ। ਜਦੋਂ ਸਾਨੂੰ ਤਾਂ ਸਬਜ਼ੀ ਨੂੰ ਤੜਕਾ ਵਗੈਰਾ ਲਾਉਣਾ ਹੁੰਦਾ ਵਾ ਤਾਂ ਸਾਨੂੰ ਪੰਦਰਾਂ ਮਿੰਟ ਪਹਿਲਾਂ ਉਹਨਾਂ ਨੂੰ ਪਾਣੀ ਵਿੱਚ ਡੁਬੋ ਕੇ ਰੱਖਣਾ ਪੈਂਦਾ, ਉਹ ਉਸੇ ਤਰ੍ਹਾਂ ਹੀ ਦੁਬਾਰਾ ਤੋਂ ਸੌਫਟ ਹੋ ਜਾਂਦੇ ਆ। ਇਸ ਤਰ੍ਹਾਂ ਸਾਡਾ ਪੈਸਾ ਵੀ ਬਚ ਜਾਂਦਾ ਵਾ ਅਤੇ ਸਾਨੂੰ ਇਸਦੇ ਕਈ ਫਾਇਦੇ ਹੋ ਸਕਦੇ ਆ।
ਅੱਛਾ, ਤੇ ਇਹ ਜਿਹੜਾ ਹੈ ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਇਹ ਪ੍ਰੋਜੈਕਟ ਨੂੰ ਬਣਾਉਣ ਲਈ?
ਮੇਰੇ ਖਿਆਲ ਮੇਰੇ ਟੀਚਰ ਤੋਂ ਆਇਆ ਤੇ ਨਾਲੇ ਜਿਨ੍ਹਾਂ ਦੇਸ਼ਾਂ ਵਿੱਚ ਸੂਰਜ ਬਹੁਤ ਘੱਟ ਨਿਕਲਦਾ, ਅਜਿਹੇ ਦੇਸ਼ਾਂ ਵਿੱਚ ਇਹਦਾ ਬਹੁਤ ਫਾਇਦਾ ਹੁੰਦਾ ਵਾ।
ਅੱਛਾ, ਤੇ ਇਹਦੇ ਤੇ ਕਿੰਨਾ ਖਰਚਾ ਆਇਆ ਤੁਹਾਡਾ?
ਸਰ, ਇਹਦੇ ਤੇ ਪੰਜ ਹਜ਼ਾਰ ਦੀ ਕੋਸਟ ਆਈ ਸੀ। ਬਾਕੀ ਜਦੋਂ ਅਸੀਂ ਡਰਾਈਵਰ ਕਰਾ ਕੇ ਲੈ ਗਏ ਸੀ, ਬਾਕੀ ਤਿੰਨ ਅੱਠ ਪੰਜ ਹਜ਼ਾਰ ਉਸ ਉੱਤੇ ਲੱਗ ਗਏ ਤੇ ਦਸ ਹਜ਼ਾਰ ਹੋ ਗਏ ਕੁੱਲ ਟੋਟਲ।
ਸੋ ਦਸ ਹਜ਼ਾਰ ਦੇ ਵਿੱਚ ਇੱਕ ਵੱਡਾ ਮਾਰਕਾ ਮਾਰਿਆ ਤੁਸੀਂ, ਜੇ ਮੰਨ ਮੰਨ ਕੇ ਚੱਲੀਏ ਤਾਂ ਕਾਸਟ ਕੁਝ ਵੀ ਨਹੀਂ ਹੈ। ਤੇ ਅ, Agampreet, ਇਹ ਜਿਹੜਾ ਮਟੀਰੀਅਲ ਆ ਤੁਹਾਨੂੰ ਅ, ਇਕੱਠਾ ਕਰਨ ਦੇ ਵਿੱਚ ਵੀ ਬੜੀ ਦਿੱਕਤ ਆਈ ਹੋਣੀ ਹੈ, ਤੇ ਤੁਹਾਡੇ ਆਪਣੇ ਮਨ ਦੇ ਵਿੱਚ ਖਿਆਲ ਸੀ ਸਾਰਾ, ਸਾਰੇ ਜਿਹੜੇ ਪਾਰਟਸ ਆ ਤੁਸੀਂ ਆਪ ਤਿਆਰ ਕੀਤੇ, ਕੁਝ ਖਰੀਦੇ ਵੀ ਨੇ?
ਸਰ, ਕੁਝ ਖਰੀਦੇ ਵੀ ਹੈ ਤੇ ਕੁਝ ਆਪ ਤਿਆਰ ਵੀ ਕੀਤੇ ਆ।
ਹੂੰ, ਅੱਛਾ ਅੱਛਾ, ਇਹ ਚੁੱਲ੍ਹਾ ਦਾ ਫਿਰ ਆਪ ਬਣਾਇਆ ਹੋਣਾ ਕਿ ਤੁਸੀਂ ਬਣਾਇਆ ਕਿ ਤੁਹਾਡੀ ਬੇਬੇ ਨੇ ਬਣਾਇਆ?
ਸਰ, ਇਹ ਬਣਵਾਇਆ ਸੀ।
ਅੱਛਾ, ਬਣਵਾਇਆ ਸੀਗਾ, ਠੀਕ ਹੈ। ਤੇ ਅੱਗੇ ਤੁਹਾਡਾ ਕੀ ਹੈ? ਜਿਸ ਤਰ੍ਹਾਂ ਹੁਣ ਸਟੇਟ ਦੇ ਵਿੱਚੋਂ ਤੁਸੀਂ ਫਸਟ ਪ੍ਰਾਈਜ਼ ਲਿਆ, ਤੇ ਜਦੋਂ ਉੱਥੇ ਮੁਕਾਬਲਾ ਹੋਇਆ ਤਾਂ ਉਹ ਮੁਕਾਬਲਾ ਬੜਾ ਟਫ ਹੋਣਾ ਵਾ, ਤੇ ਤੁਹਾਨੂੰ ਉਮੀਦ ਸੀ ਕਿ ਜਿੱਤ ਜਿਹੜੀ ਆ ਉਹ ਦਰਜ ਹੋਏਗੀ?
ਹਾਂਜੀ ਸਰ, ਮੈਨੂੰ ਪੂਰਾ ਕੌਨਫੀਡੈਂਸ ਸੀ ਕਿ ਮੇਰੀ ਜਿੱਤ ਹੋਵੇਗੀ।
ਅੱਛਾ, ਤੇ ਅਗਲਾ ਨਿਸ਼ਾਨਾ ਹੁਣ ਤੁਸੀਂ ਨੈਸ਼ਨਲ ਵਾਸਤੇ ਅੱਗੇ ਤਿਆਰ ਹੋ?
ਹਾਂਜੀ ਸਰ, ਮੈਂ ਤਿਆਰ ਹਾਂ, ਬਿਲਕੁਲ ਤਿਆਰ ਹਾਂ।
ਤੇ ਉਹਦੇ ਲਈ ਪ੍ਰੋਜੈਕਟ ਵਗੈਰਾ ਯੋਜਨਾ ਉਲੀਕੀ ਆ ਵੀ ਕਿਸ ਤਰ੍ਹਾਂ ਦਾ ਹੋਏਗਾ?
ਹਾਂਜੀ ਸਰ।
ਠੀਕ ਹੈ, ਉਹਦੇ ਤੇ ਕੰਮ ਸ਼ੁਰੂ ਕਰ ਦਿੱਤਾ?
ਹਾਂਜੀ।
ਸੋ Agampreet ਨੇ ਦੱਸਿਆ ਕਿ ਕਿਸ ਤਰ੍ਹਾਂ ਇਸ ਮੁਕਾਬਲੇ ਦੇ ਵਿੱਚ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਤਿਆਰ ਕੀਤਾ ਔਰ ਪਹਿਲਾ ਦਰਜਾ ਹਾਸਲ ਕੀਤਾ। ਇਸ ਤਰ੍ਹਾਂ ਸਾਡੀਆਂ ਬੱਚੀਆਂ ਸਰਕਾਰੀ ਸਕੂਲਾਂ ਦੇ ਵਿੱਚ ਘੱਟ ਸੰਚਾਰ ਸਾਧਨਾਂ ਦੇ ਨਾਲ ਜਿੱਥੇ ਵਿੱਦਿਅਕ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਉੱਥੇ ਨਾਲ ਦੀ ਨਾਲ ਹੋਰਨਾਂ ਖੇਤਰਾਂ ਦੇ ਵਿੱਚ ਵੀ ਪਹਿਲੇ ਤੇ ਦੂਜੇ ਸਥਾਨ ਹਾਸਲ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ। ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁੜੀਆਂ ਚਿੜੀਆਂ ਨਹੀਂ, ਸਾਡੇ ਮਾਪਿਆਂ ਦਾ ਵੱਡਾ ਸਹਾਰਾ ਬਣਨਗੀਆਂ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web ਟੀਵੀ।